ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਪਹੁੰਚੇ ਹਾਂ ਅਸੀਂ ਹਿਮਾਚਲ ਤੇ ਪੰਜਾਬ ਦੇ ਬਿਲਕੁਲ ਲਾਗੇ ਲੱਗਦੇ ਜਗ੍ਹਾ ਦੇ ਉੱਤੇ। ਤੇ ਇਹ ਹੈ ਜਗ੍ਹਾ ਕਿਹੜੀ ਆ, ਇਹ ਤੁਹਾਨੂੰ ਦੱਸਦੇ ਆ। ਇਹ ਇੱਥੇ ਹੋਣਾ ਆ Aone Tawa Fish and Chicken Corner ਤੇ। ਤੇ ਇਹ ਰਜਤ ਭਾਈ ਦੱਸਣਗੇ, ਰਜਤ ਭਾਈ ਲੈ ਕੇ ਆਏ ਨੇ। ਭਾਜੀ, ਕੀ ਹਾਲ ਚਾਲ?
ਬਹੁਤ ਵਧੀਆ ਭਾਜੀ, ਕੀ ਹਾਲ ਚਾਲ?
ਕਿੱਥੇ ਲੈ ਕੇ ਆਏ ਹੋ ਤੁਸੀਂ ਇਸ ਸਮੇਂ?
ਅੱਜ ਭਾਜੀ ਅਸੀਂ, ਤੁਸੀਂ ਬਹੁਤ ਦੇਰ ਦੇ ਕਹਿ ਰਹੇ ਸੀ ਫਿਸ਼ ਖਾਣੀ ਹੈ, ਤੇ ਇੱਕ ਆ ਵੀ ਮੇਰੀ one of the favourite place ਹੈ।
ਹਾਂਜੀ। ਅੱਛਾ।
ਤੇ ਤਲਵਾੜੇ ਦੇ ਕੋਲ ਹੈ, ਅਸੀਂ ਪੌਂਗ ਡੈਮ ਕ੍ਰਾਸ ਕਰਕੇ ਇੱਧਰ ਆਏ ਆ ਖਟਿਆੜ।
ਅੱਛਾ।
ਤੇ ਇਹ ਖਟਿਆੜ ਤੋਂ ਇੱਕ ਰੋਡ ਜਾਂਦੀ ਆ, ਛੋਟੀ ਰੋਡ ਹੈ ਵਿਲੇਜ ਵਾਲੀ, ਇਹ ਮੇਨ ਹਾਈਵੇ ਦੇ ਨਾਲ ਹੀ ਆ, ਆਪਾਂ ਜ਼ਿਆਦਾ ਅੰਦਰ ਨਹੀਂ ਹੈਗੇ।
ਹੂੰ। ਅੱਛਾ।
ਜ਼ਿਆਦਾ ਵਧੀਆ ਤੁਹਾਨੂੰ ਭਾਜੀ ਦੱਸ ਸਕਦੇ ਪਿੰਡ ਦੇ ਬਾਰੇ, ਹਨਾ।
ਭਾਈ ਦੱਸ।
ਮੈਂ ਤਾਂ ਪਹਿਲੀ ਵਾਰ ਇਦਾਂ ਹੀ ਇੱਕ ਤੁੱਕੇ ਨਾਲ ਹੀ ਪਹੁੰਚ ਗਿਆ ਸੀ ਤੇ ਵਧੀਆ ਲੱਗੀ ਸੀ ਮੈਨੂੰ ਇਹਨਾਂ ਦੀ ਫਿਸ਼।
ਚਲੋ ਆਪਾਂ ਹੁਣ ਅੰਦਰ, ਬਿਲਕੁਲ ਆਪਾਂ ਅੰਦਰ ਚੱਲਦੇ ਹਾਂ।
ਤਵੇ ਦੇ ਉੱਤੇ ਸ਼ੈਲੋ ਫਰਾਈ ਕਰਦੇ ਆ।
ਪਹਿਲਾਂ ਆਹ ਤਾਂ ਇੱਕ ਇਹਨਾਂ ਦਾ ਤਵਾ ਆ ਤੇ ਅੰਦਰ ਲੈ ਕੇ ਚੱਲਦੇ ਆ ਇੱਥੇ ਆਪਾਂ। ਤੇ ਇੱਥੇ ਬਾਈ ਨੇ ਜਦ ਤੱਕ ਤਵਾ ਤਵਾ ਬਿਲਕੁਲ ਸਾਫ਼ ਕਰ ਲਿਆ ਹੈ। ਤੇ ਆਹ ਬਾਈ ਨੇ ਸਰੋਂ ਦਾ ਤੇਲ ਸਾਹਮਣੇ ਪਾਇਆ ਆਪਣੇ। ਓਏ ਹੋਏ ਹੋਏ, ਕਿਆ ਬਾਤ ਹੈ। ਅੱਛਾ, ਕਈ ਵੇਲੇ ਲੋਕਾਂ ਦੀ ਇਹੀ ਗੱਲ ਹੁੰਦੀ ਸੀ ਨਾ ਵੀ ਯਾਰ ਅ, ਤੇਲ ਪਤਾ ਨਹੀਂ ਕਿਵੇਂ ਦਾ ਹੋਣਾ, ਕਿੱਦਾਂ ਹੋਣਾ, ਕਿੱਦਾਂ ਨਹੀਂ ਹੋਣਾ। ਤੇ ਇਹ ਆ ਭਰਾ ਸਾਡਾ ਇੱਥੇ ਜਿਹੜਾ tawa fish ਬਣਾਉਂਦਾ ਆ। ਤੇ ਸਾਰੀ ਹੁਣ ਤੁਹਾਨੂੰ ਦਿਖਾਉਂਦੇ ਆ ਪ੍ਰੋਸੈਸਿੰਗ ਕਿਵੇਂ ਉਹ ਕਰਦੇ ਆ। ਤੇ ਬਈ ਆਪਾਂ ਕਿਹੜੀ ਕਿਹੜੀ ਫਿਸ਼ ਕਰਾਈ ਆ?
ਆਪਾਂ ਕਰਾਈ ਆ ਮਹਾਸ਼ੀਰ, ਜਿਹੜੀ ਇੱਥੇ ਦੀ ਲੋਕਲ, ਤੇ ਸੰਘਾੜਾ ਜਿਹੜੀ ਸਾਰੇ ਪਾਸੇ ਮਿਲ ਜਾਂਦੀ ਹੈ।
ਲੋਕਲ ਫਿਸ਼ ਹੈ ਸੰਘਾੜਾ, ਉਹ ਵੀ ਸਾਰੇ ਪਾਸੇ ਮਿਲ ਜਾਂਦੀ ਹੈ, ਪਰ ਇੱਥੇ ਡਿਫਰੈਂਟ ਆ ਕਿਉਂਕਿ ਇੱਥੇ ਕੰਡੇ ਵਾਲੀ ਮਿਲਦੀ ਆ,
ਹਾਂਜੀ, ਕੰਡੇ ਵਾਲੀ ਮਿਲਦੀ, ਨਹੀਂ ਤਾਂ ਨਾਰਮਲੀ ਸੰਘਾੜਾ ਕੀ ਹੁੰਦਾ ਕਿ ਬੋਨਲੈਸ ਪੀਸ ਮਿਲਦੇ ਆ।
ਬੋਨਲੈਸ ਮਿਲਦੀ ਆ।
ਕੰਡੇ ਇੱਥੇ ਦੋਨੋਂ ਵੈਰਾਈਟੀਆਂ ਕੰਡੇ ਵਾਲੀਆਂ,
ਅੱਛਾ, ਬੋਨਲੈਸ ਹੀ ਮਿਲ ਜਾਂਦੀ ਹੈ।
ਬੋਨਲੈਸ ਵੀ ਮਿਲਦੀ ਹੈ ਜੀ ਸੰਘਾੜੇ ਦੀ।
ਬੋਨਲੈਸ ਵੀ ਮਿਲਦੀ।
ਅੱਛਾ, ਤੇ ਆਹ ਲੈ ਮੈਨੂੰ ਪਹਿਲਾਂ ਦਿਖਾਓ, ਇਹ ਸੰਘਾੜਾ ਫਿਸ਼ ਹੈ।
ਇਹ ਆ ਗਏ ਸਰ ਕੈਟ ਆਪਣੀ ਸੰਘਾੜਾ ਫਿਸ਼। ਹਾਂਜੀ
ਇਹ ਮਸਾਲੇ ਲਾ ਕੇ ਪਹਿਲਾਂ ਤੁਸੀਂ ਰੱਖੇ ਹੋਏ ਆ ਨਾ?
ਹਾਂਜੀ, ਮੈਰੀਨੇਟ ਕਰਕੇ।
ਕਿਆ ਬਾਤ ਹੈ ਬੱਚੇ। ਚਲੋ ਭਾਜੀ, ਕਰੋ ਸ਼ੁਰੂ।
ਬਸ ਸਰ, ਥੋੜਾ ਸਾ ਤੇਲ ਤਾਜ਼ਾ ਡਾਲਾਂਗੇ।
ਬਈ ਰੇਟ ਕੀ ਕੀ ਹੈ, ਰੇਟ ਵੀ ਦੱਸੋ ਨਾਲ ਨਾਲ।
ਰੇਟ ਸਰ, ਇੱਕ ਸੰਘਾੜੇ ਦਾ ਰੇਟ ਚੱਲਿਆ ਸੱਤ ਸੌ ਰੁਪਇਆ, ਮਹਾਸ਼ੇਰ ਛੇ ਸੌ ਰੁਪਇਆ।
ਸੱਤ ਸੌ ਰੁਪਈਆ ਕਿਲੋ। ਵਾਹ।
ਹਾਂਜੀ, ਰਹੂ ਵੀ ਛੇ ਸੌ ਰੁਪਇਆ ਤੇ ਜਿਹੜੀ ਬੋਨਲੈਸ ਹੈ ਉਹ ਹਜ਼ਾਰ ਰੁਪਇਆ ਕਿਲੋ।
ਅੱਛਾ, ਉਹ ਹਜ਼ਾਰ ਰੁਪਏ।
ਹਾਂਜੀ, ਸੰਘਾੜੇ
ਪਹਿਲਾਂ ਇੱਕ ਨਾ ਇੱਦਾਂ ਹੀ ਦਿਖਾਓ ਬੜੇ ਜਿਹਾ ਮੈਨੂੰ ਪੀਸ ਚੱਕ ਕੇ ਇੱਕ ਦਿਖਾਓ ਯਾਰ ਵੀ ਇਹਨੂੰ ਕੀ ਕੀ ਮੈਰੀਨੇਟ ਕੀ ਕੀ ਕੀਤਾ ਹੁੰਦਾ ਭਾਜੀ?
ਸਰ। ਇਹਨੂੰ ਸਰ ਆਪਣੇ ਫਰੜ ਖੜੇ ਮਸਾਲੇ ਡਾਲੇ ਹੋਏ इसमें, जैसे धनिया, जवाइन है, अपनी थोड़ी सी लाल मिर्च और कस्तूरी मेथी।
ਖੜੇ ਮਸਾਲੇ ਪਾਏ ਆ ਸਾਰੇ। ਅੱਛਾ। ਅੱਛਾ।
हाँ जी।
ਅੱਛਾ, ਸਾਡਾ ਨਾ ਇੱਥੇ ਪੌਂਗ ਡੈਮ ਦੇ ਉੱਤੇ ਨਾ ਥੋੜਾ ਐਕਸਪੀਰੀਅੰਸ ਮਾੜਾ ਆ ਫਿਸ਼ ਨੂੰ ਲੈ ਕੇ।
अच्छा जी। अच्छा जी।
ਇੱਥੇ ਤਾਂ ਨਹੀਂ ਇੱਦਾਂ ਹੋਊ?
नहीं नहीं नहीं,
ਚਲੋ ਭਾਜੀ ਫਿਰ।
एक मिनट सर।
ਕਿਆ ਬਾਤ ਹੈ।
हाँ जी।
ਓਏ ਹੋਏ ਹੋਏ, ਕਿਆ ਬਾਤ ਹੈ।
ਜ਼ਿਆਦਾ ਲੋਕ ਕਿੱਥੋਂ ਆਉਂਦੇ ਆ ਤੁਹਾਡੇ ਕੋਲ?
ਸਰ, ਪੰਜਾਬ ਤੋਂ, ਆਪਣੇ ਜਲੰਧਰ ਹੋਇਆ, ਟਾਟਾ ਹੋਇਆ, ਵਹਾਂ ਤੋਂ ਜ਼ਿਆਦਾ।
ਬਈ ਖੁਸ਼ਬੂ ਚੈੱਕ ਕਰੋ ਪਹਿਲਾਂ ਹੀ, ਜਦੋਂ ਉਹਦਾ ਤਵੇ ਤੇ ਪਾਈ ਆ ਨਾਲੇ ਖੁਸ਼ਬੂ ਆਉਣੀ ਸ਼ੁਰੂ ਹੋ ਗਈ।
ਮਸਾਲਿਆਂ ਦੀ।
ਚੱਲ ਓਹੋ, ਕੀ ਬਾਤ ਹੈ।
हाँ शेर सर।
ਹੁਣ ਮਾਸ਼ੇ ਆ ਗਈ।
हाँ जी जी सर, माँ शेर।
ਓਹੋ,
ਕਿਆ ਬਾਤ।
ਸਾਈਜ਼ ਕੀ ਬਾਤ ਹੈ ਜੀ, ਜ਼ਬਰਦਸਤ।
हाँ
ਇਹ ਆਂਟੀ ਜੀ ਤੁਹਾਡੇ, ਇਹ ਮਦਰ ਮਦਰ ਹੈ ਤੁਹਾਡੇ?
हाँ जी।
ਆ ਪੂਰੀ ਹੈਲਪ, ਪੂਰੀ ਫੈਮਿਲੀ ਹੈਲਪ ਕਰਾਉਂਦੀ ਹੈ ਇੱਥੇ।
हाँ जी।
ਕੀ ਬਾਤ ਹੈ। ਤੇ ਇੱਥੇ ਮੇਨ ਇਹ ਚੀਜ਼ ਆ ਵੀ ਬਈ ਪ੍ਰੋਸੀਜਰ ਬੜਾ ਵਧੀਆ ਨਾ ਇੱਥੇ ਦਾ ਵੀ, ਮਤਲਬ ਵੀ ਫਰਾਈ ਕਰ ਹੈਗੀ ਮੱਛੀ ਫਰਾਈ ਆ, ਪਰ ਹੋਣੀ ਇਹ ਤਵੇ ਤੇ ਆ, ਹਨਾ, ਡੀਪ ਫਰਾਈ ਨਹੀਂ ਹੈਗੀ ਇਹ।
ਹਾਂਜੀ, ਬਿਲਕੁਲ। ਨਾ,
ਕੀ ਬਾਤ ਹੈ। ਤੇ ਮਸਾਲੇ ਚੈੱਕ ਕਰੋ, ਉੱਪਰ ਮਸਾਲੇ ਐ ਪੂਰੇ ਮਿਲਟ ਹੋਏ ਪਏ ਆ। ਕੀ ਬਾਤ ਹੈ।
ਨਾਲੇ ਸਭ ਤੋਂ ਵਧੀਆ ਚੀਜ਼ ਸਰੋਂ ਦੇ ਤੇਲ 'ਚ ਬਣਾਉਣੀ।
ਓਏ ਹੋਏ ਹੋਏ ਹੋਏ, ਸਰੋਂ ਦੇ ਤੇਲ ਦੇ ਵਿੱਚ।
ਇਦਾਂ ਨਹੀਂ ਅਸੀਂ ਕਰਦੇ
ਕੀ ਬਾਤ ਹੈ,
ਜਾਣਦੇ
ਵਾਹ ਜੀ ਵਾਹ।
ਹੋਰ ਕਾਹਨੂੰ ਤੇਰੇ ਪਿਓ ਦੀ ਹੋਣੀ ਮਾਸੀ ਦਾ ਤੇਰਾ ਪਿਓ ਆ ਗਈ ਇਦਾਂ ਕਰ ਗੱਲ ਨਹੀਂ ਮਤਲਬ ਇਹ ਚੀਜ਼ ਇਹ ਨਾ ਮੇਰੇ ਬਣਾ ਕੇ ਚੀਜ਼ ਨਹੀਂ ਇਹ ਨਹੀਂ ਮੇਰੇ ਕੋਲ ਕਰੋ ਅੱਗੇ ਕੋਲ ਜ਼ਿਆਦਾ
ਓਏ ਹੋਏ ਹੋਏ, ਕੀ ਬਾਤ ਹੈ ਭਾਜੀ। ਲੈ ਬਾਈ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ, ਬਟ ਮੇਨ ਗੱਲ ਇਹ ਹੈ ਵੀ ਹੁਣ ਬਸ ਸਵਾਦ ਉਹ ਮਿਲਦੀ ਹੈ ਨਾ ਕਿਤੇ।
ਮਸਾਲਿਆਂ ਦੀ ਖੁਸ਼ਬੂ ਕਿੱਦਾਂ ਦੀ ਆ ਰਹੀ,
ਓਏ ਹੋਏ, ਜੋ ਸਵਾਦ ਦੇਖਣ ਨੂੰ ਲੱਗ ਰਹੀ ਹੈ ਨਾ ਇਹ, ਜੇ ਕਿਤੇ ਸਵਾਦ ਉਹ ਨਿਕਲ ਆਈ ਨਾ ਬਾਈ, ਕੀ ਬਾਤ ਹੈ। ਤੇ ਲਓ ਜੀ, ਆਹ ਚੈੱਕ ਕਰੋ ਤੁਸੀਂ, ਇਹਨੂੰ ਵੱਧ ਤੋਂ ਵੱਧ ਪੰਜ ਚਾਰ ਪੰਜ ਮਿੰਟ ਲੱਗਦੇ ਭਾਜੀ, ਹੈ ਨਾ ਪ੍ਰੋਸੈਸ ਹੋਣ ਨੂੰ। ਅੱਛਾ, ਨਾਲੇ ਦੇ ਵਿੱਚ ਇਹ ਮਸਾਲੇ ਉਵੇਂ ਉਵੇਂ ਰਹੇ ਨੇ। ਅੱਛਾ, ਨਾਲੇ ਇਹਦੇ ਕੋਈ ਬੇਸਣ ਬੂਸਣ ਨਹੀਂ ਲਾਉਂਦੇ ਨਾ? ਕਿਉਂ ਬਾਈ ਜੀ?
हाँ जी हाँ जी।
ਮੈਨੂੰ ਗੱਲ ਦੱਸਿਓ, ਇਹਦੇ ਨਾਲ ਕੋਈ ਅਹ, ਮਸ- ਮਸਾਲਿਆਂ ਤੋਂ ਇਲਾਵਾ ਕੁਝ ਹੋਰ ਵੀ ਲਾਇਆ ਹੁੰਦਾ ਨਾਲ ਇਹਨੂੰ, ਬੇਸਣ ਵਗੈਰਾ ਹੋ ਗਿਆ?
नहीं नहीं सर, बेसन नहीं लगता इसमें, अंडा लगता है और इसमें लहसुन और अदरक का रस डलता है।
ਅੱਛਾ, ਬਸ ਕੋਈ ਬੇਸਣ ਨਹੀਂ, ਕੋਈ ਅਰਾਰੋਟ ਨਹੀਂ?
हाँ जी। नहीं सर नहीं, इसमें मैरिनेट करने वास्ते अंडे की मैरिनेट होती है।
ਅੱਛਾ, ਅੱਡੇ ਕੀ ਹੁੰਦੀ ਹੈ।
हाँ जी।
ਠੀਕ ਹੈ, ਠੀਕ ਹੈ, ਠੀਕ।
ਤਾਂ ਕਿ ਮਸਾਲਾ ਨਾਲ ਐਨ ਉਹਦੇ ਅਹ, ਚਿਪਕ ਜਾਵੇ।
हाँ जी, इसमें बेसन नहीं लगता सर।
ਅੱਛਾ, ਬੇਸਣ ਨਹੀਂ ਲੱਗਦਾ ਬਿਲਕੁਲ ਇਹਦੇ ਵਿੱਚ।
नहीं सर।
ਵਾਹ ਜੀ ਵਾਹ।
हाँ जी। ਮੰਨਦੇ ਨਹੀਂ ਯਾਰ।
ਲਓ ਜੀ, ਆਹ ਚੈੱਕ ਕਰੋ,
ਇੱਕ ਵਾਰ ਉਂਗਲ ਗਈ, ਦੁਬਾਰਾ ਮਿਲਣੀ ਨਹੀਂ।
ਇਧਰ ਫਿਸ਼ ਰੈਡੀ ਹੋ ਚੁੱਕੀ ਸਾਡੀ ਸਾਰੀ।
ਸਾਰੀ ਰਾੜਨੀ ਹੈ ਕਿ ਇੱਦਾਂ ਹੀ?
ठीक रखना, जैसे आपके हिसाब से बढ़िया लगती है।
ਲਓ ਜੀ, ਸਾਡੀ ਫਿਸ਼ ਰੈਡੀ ਹੋ ਚੁੱਕੀ ਹੈ ਜੀ ਤੇ ਮਗਰੀ ਨਾਲ ਹੀ ਦੂਜਾ ਆਰਡਰ ਸ਼ੁਰੂ ਆ। ਇੱਥੇ ਨਾਲ ਦੀ ਨਾਲ ਆਰਡਰ ਚੇਂਜ ਹੁੰਦੇ ਰਹਿੰਦੇ ਆ ਜੀ ਇੱਕ ਇੱਕ ਮਿੰਟ ਦੇ ਉੱਤੇ। ਤੇ ਓਹੋ,
ਫਰਕ ਵੀ ਬਹੁਤ ਹੈ।
ਥੋੜਾ ਜੀ ਲਾਓ ਪਲੇਟ ਆਪਣੀ ਹੁਣ।
ਤੇ ਮੈਂ ਬਾਅਦ ਵਿੱਚ ਸਮਾਨ ਕਰਨਾ ਨਾ ਗਲਾਸ ਫੜਾਇਆ, ਖਾਣਾ ਪਾਣੀ ਪੁੱਛ ਲਿਆ, ਗਾੜਾ ਉਹਦਾ ਉਹਨਾਂ ਦਾ ਟੇਬਲ ਕਰਦੇ ਉਹਨਾਂ ਬੰਦੇ ਬਹਿਣਾ ਨਾ ਉਹਨਾਂ
ਬਈ ਜਾਊਗੀ ਫਿਰ।
ਅੰਦਰ ਗਈ ਹੈ।
ਮਸਾਲਾ ਬਈ ਜਾਂਦਾ।
ਕੋਈ ਗੱਲ ਨਹੀਂ, ਕੋਈ ਜਣੇ ਚਲੇ ਜਾਂਦੇ।
ਤੇ ਆਹ ਜਿਹੜਾ ਪੀਸ ਹੈ ਨਾ ਵੱਡਾ, ਇਹ ਹੈਗਾ ਮਹਾਸ਼ੀਰ ਦਾ। ਚੈੱਕ ਕਰੋ ਜਰਾ, ਕੀ ਬਾਤ ਹੈ। ਓਹੋ ਹੋ, ਗਰਮ ਬਹੁਤ ਆ। ਤੇ ਆਹ ਹੈਗਾ ਪੀਸ ਚੰਗਾੜੇ ਦਾ, ਚੈੱਕ ਕਰੋ ਜਰਾ ਭਾਜੀ, ਕੀ ਬਾਤ ਹੈ।
ਸਰ, ਇਹ ਲਿਖਣਾ ਉੱਤੇ ਬੋਰਡ ਲਿਖਣਾ।
ਤੇ ਹੁਣ ਵਾਰੀ ਆ ਟੇਸਟਿੰਗ ਦੀ। ਤੇ ਨਾਲ ਬਾਈ ਇਹਦੇ ਕੀ ਆਉਣਾ?
बस सर, चटनी आएगी सर और खीरा सलाद। मूली अभी तक मूली अभी चढ़ी नहीं ना सर।
ਚਟਨੀ, ਖੀਰਾ, ਸਲਾਦ। ਲੈ ਦਿਓ ਦਿਓ ਦਿਓ, ਦਵਾ ਦਾ ਪਾਓ ਚਟਨੀ ਫਿਰ।
बस आ गई।
ਸਾਰੇ ਹੁਣ ਟੇਸਟ ਕਰੀਏ ਦਵਾ ਦਾ।
ऐड भी करना सर, वो ए वन की ना, ए वन।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਐਡਰੈਸ ਪੁੱਛਾਂਗੇ ਜੀ ਤੁਹਾਡੇ ਕੋਲੋਂ।
कोई गल नहीं सर।
ਤੇ ਇਹ ਹੈ ਜੀ ਬਾਈ ਹੁਣਾਂ ਦੇ ਏਵਨ tawa fish ਵਾਲਿਆਂ ਦਾ ਬੈਕ ਯਾਰਡ ਜਿਹਨੂੰ ਕਹਿ ਲਈਏ, ਜਿੱਥੇ ਕਿ ਸਾਰੀ ਇੰਜੋਇਮੈਂਟ ਲਈ ਜਗ੍ਹਾ ਬਣੀ ਹੋਈ ਹੈ। ਪਿਛਲੇ ਪਾਸੇ ਪਹਾੜੀਆਂ ਤੇ ਮੋਹਰਲੇ ਪਾਸੇ ਫਿਸ਼ ਤੇ ਭਾਜੀ ਚਟਨੀ ਗੰਢੇ ਵਾਲੀ। ਓਏ ਹੋਏ ਹੋਏ ਭਾਜੀ, ਕਿਆ ਬਾਤ ਹੈ। ਉੱਪਰ ਨਾਲ ਫਿਸ਼, ਸਵਾਦ ਹੀ ਵੱਖਰਾ ਭਾਜੀ। ਕਰੀਏ ਟੇਸਟ ਭਾਜੀ।
ਲਓ ਭਾਜੀ, ਸਟਾਰਟ ਕਰਦੇ ਹਾਂ।
ਆ ਜਾਓ ਫਿਰ ਉਰੇ ਨੂੰ ਆਓ, ਥੱਲੇ ਬਹਿ ਜਾਓ ਫਿਰ। ਵਾਹ ਜੀ ਵਾਹ। ਭਾਈ ਕਿਹੜੀ ਸ਼ੁਰੂ ਕਰੀਏ? ਤੇ ਗਾੜਾ ਕਿ ਦੂਜੀ?
ਜਿਹੜੀ ਤੁਹਾਨੂੰ ਦੇਖਣ 'ਚ ਬੈਸਟ ਲੱਗ ਰਹੀ।
ਭਾਜੀ ਮੈਨੂੰ ਦੋਨੇ ਬੈਸਟ ਲੱਗਦੀਆਂ ਨੇ। ਹੁਣ ਮੈਨੂੰ ਇਹ 'ਚ ਇਹ ਨਹੀਂ ਪਤਾ ਵੀ ਇਹ 'ਚ ਕੰਡਾ ਕਿੱਥੇ ਹੋਣਾ, ਕਿੱਥੇ ਨਹੀਂ, ਕਿਵੇਂ ਨਹੀਂ, ਬਟ ਟਰਾਈ ਕਰਦੇ ਹਾਂ। ਓਏ ਹੋਏ ਹੋਏ। ਨਾਲ ਗੰਢੇ ਦੀ ਚਟਨੀ, ਨਾਲ ਮੈਨੂੰ ਇਹ 'ਚ ਕੰਡੇ ਵੀ ਦਿਖ ਰਹੇ ਨੇ। ਹੂੰ ਐਂਡ ਭਾਜੀ ਪਾਸ ਆ, ਕਿਉਂਕਿ ਜ਼ਿਆਦਾ ਸਮਾਂ ਮੈਂ ਤਾਂ ਨਹੀਂ ਲੈਣਾ ਕਿਉਂਕਿ ਇੱਧਰ ਬਾਈ ਹੁਣੀ ਬੈਠੇ ਨੇ ਇੰਜੋਇਮੈਂਟ ਕਰਨ ਲਈ। ਉਹਨਾਂ ਦਾ ਮਿਊਜ਼ਿਕ ਅਸੀਂ ਸਪੈਸ਼ਲੀ ਬੰਦ ਕਰਵਾਇਆ ਤੇ ਇਸ ਕਰਕੇ ਬਹੁਤ ਵਧੀਆ ਕਮਾਲ ਦੀ ਆ। ਐਡਰੈਸ ਬਾਈ ਹੁਣਾਂ ਦਾ ਪੁੱਛ ਕੇ ਦੱਸਾਂਗੇ ਤੁਹਾਨੂੰ। ਇਹਦੇ ਖਾਣ ਆਓ, ਸਵਾਦ ਆ ਜੂ ਤੁਹਾਨੂੰ। ਤੇ ਰਜਤ ਭਾਜੀ, ਹੁਣ ਵਲੌਗ ਬੰਦ ਕਰੀਏ ਤੇ ਇੰਜੋਏ ਕਰੀਏ।
ਚਲੋ ਜੀ।
ਓਕੇ ਜੀ।
बाद में इसमें मारना
ਤੇ ਹੁਣ ਇੱਧਰ ਗੱਲਬਾਤ ਕਰਦੇ ਆ ਅੰਕਲ ਜੀ ਹੁਣਾਂ ਨਾਲ, ਇਹ ਨੇ ਮੇਨ।
पापा इधर।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂ, ਠੀਕ ਹੈ ਬਾਬਾ।
ਕਿਆ ਬਾਤ ਹੈ। ਅੱਛਾ, ਪਹਿਲਾਂ ਸੀਗਾ ਤੁਸੀਂ ਗੈਸ ਤੇ ਕਰਦੇ, ਹੁਣ ਇੱਥੇ ਭੱਠੀ ਤੇ ਲੱਗੀ ਕਰਦੇ ਨੂੰ?
ਹਾਂ, ਭੱਠੇ ਦੇ ਭੱਠੇ ਦੇ।
ਓਏ ਹੋਏ, ਤਾਂ ਸਾਨੂੰ ਕਿਉਂ ਨਹੀਂ ਭੱਠੀ ਵਾਲੀ ਖਵਾਈ?
ਨਹੀਂ, ਉਸ ਵੇਲੇ ਨਿਆਣੇ ਨੇ ਤੂੰ ਫਿਰ ਮੈਂ ਭੱਠੀ ਮੰਗਾਈ ਹੈ
सर, लकड़े गिल्ली है ना।
ਅੱਛਾ, ਬਾਲਣ ਗਿੱਲਾ ਸੀ।
ਚੱਲ ਜੀ। ਹਾਂ, ਬਾਲਣ ਗਿੱਲਾ ਵਰਖਾ ਦੇ ਕਰੀ ਨਾ। ਆਹੋ, ਹਾਂਜੀ ਹਾਂਜੀ।
ਅੱਛਾ, ਕਿਆ ਬਾਤ ਆ। ਇਹ ਹੈਗਾ ਜੀ ਫਾਦਰ ਤੇ ਇਹ ਹੈਗਾ ਜੀ ਬੇਟਾ। ਕਿਉਂ ਭਾਜੀ?
हाँ जी सर।
ਤੇ ਇੱਧਰ ਪਿੱਛੇ ਫੈਮਿਲੀ।
ਚਲੋ ਜੀ, ਬਹੁਤ ਵਧੀਆ ਲੱਗਾ, ਸਾਰੀ ਫੈਮਿਲੀ ਇਕੱਠਾ ਕੰਮ ਕਰ ਰਹੀ ਆ। ਬਾਈ ਜੀ, ਇੱਕ ਗੱਲ ਦੱਸਾਂ, ਤੁਹਾਡੀ ਫਿਸ਼ ਕਮਾਲ ਦੀ ਹੈ।
ਠੀਕ ਹੈ। ਹਾਂਜੀ। ਹਾਂਜੀ।
ਜੋ ਟੇਸਟ ਤੁਹਾਡੀ ਫਿਸ਼ ਦਾ ਨਾ,
ਹਾਂਜੀ। ਹਾਂਜੀ।
ਅੱਜ ਤੱਕ ਅਸੀਂ ਫਰਾਈ ਫਿਸ਼ ਦਾ ਟੇਸਟ ਨਹੀਂ ਲਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਕਮਾਲ ਦਾ ਫਲੇਵਰ, ਕਮਾਲ ਦਾ ਟੇਸਟ।
ਠੀਕ ਹੈ ਜੀ।
ਅੱਛਾ ਬਾਈ ਜੀ, ਤੁਸੀਂ ਨਾਲ ਆ ਜਾਓ
ਠੀਕ ਹੈ।
जी सर।
ਹਾਂਜੀ।
ਤੇ ਦੱਸੋ, ਐਡਰੈਸ ਦੱਸੋ, ਆਉਣਾ ਕਿੱਥੇ ਆ, ਇੱਥੇ ਨਾਲ ਆ ਜਾਓ ਜੀ।
सर, अपना ऊपर से डैम क्रॉस करके अपना बूंजा गेट, ठीक है, नीचे रोड
ਜੀ।
ਪਹਿਲਾ ਨੰਬਰ।
जाता है बूंजा गेट, बूंजा गेट से सीधा खटियार को आता है, लिंक रोड है।
ਲਿੰਕ ਰੋਡ ਹੈ।
हाँ जी।
ਕੀ ਬਾਤ ਹੈ। ਬ- ਕੋਈ ਛੁੱਟੀ ਛੁੱਟੀ ਨਹੀਂ ਹੁੰਦੀ?
नहीं सर।
ਬਾਰਾਂ ਮਹੀਨੇ ਤੀਹ ਦਿਨ ਮੱਛੀ।
ਜੇ ਬੰਦ ਜੇ ਡੈਮ ਤੋਂ ਟੱਪ ਕੇ ਆਣਾ ਫਿਰ ਲਾਸਟ ਹੈਗਾ ਇਹ।
बारह महीने चलते हैं सर।
ਅੱਛਾ, ਫਿਰ ਲਾਸਟ ਹੈ ਇਹ।
ए वन सर।
ਹਾਂ, ਡੈਮ ਤੋਂ ਟੱਪ ਕੇ ਇਹ ਬਣ ਇਹ ਬਣ
ਕੀ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ ਯਾਰ, thank you so much. ਬਹੁਤ ਜ਼ਬਰਦਸਤ ਫਿਸ਼ ਸੀ ਤੁਹਾਡੀ, ਸਵਾਦ ਆ ਗਿਆ।
ठीक है सर।
ਹਾਂਜੀ।